ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਕਰ ਰਿਹਾ ਹੋਰ ਹਾਦਸੇ ਦਾ ਇੰਤਜ਼ਾਰ। ਸ਼ੁਰੂ ਹੋਣ ਤੋਂ ਪਹਿਲਾਂ ਹੀ ਪਿੰਡ ਰਾਜਪੁਰਾ ਵਿੱਚ ਬਣ ਗਏ ਪੁਲ ਉੱਤੇ 6 ਇੰਚ ਦੇ ਦਰਾੜ। ਲੋਕਾਂ ਨੇ ਡੈਮ ਪ੍ਰਸ਼ਾਸਨ ਤੇ ਠੇਕੇਦਾਰ ਦੇ ਮਿਲੀ ਭੁਗਤ ਦੇ ਲਗਾਏ ਗਏ ਨੇ ਆਰੋਪ। ਕਿਹਾ ਕਿ ਪੁਲ ਦੇ ਕੰਮ 'ਚ ਵੱਡੇ ਪੱਧਰ ਤੇ ਹੋਈ ਹੈ ਤਬਦੀਲੀ। ਪੁਲ ਦੇ ਅੰਦਰ ਕਾਰਵਾਈ ਦੀ ਜਾਂਚ ਕਰਨ ਦੀ ਲੋਕਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਗਈ ਹੈ।
ਪਿੰਡ ਰਾਜਪੁਰ, ਸੂਬੇਦਾਰ ਅਨਿਲ, ਤਹਿਸੀਲ ਔਰ ਡਿਸਟ੍ਰਿਕਟ ਪਠਾਨਕੋਟ ਜੀ। ਇਹ ਸਾਡੇ ਜਿਹੜਾ ਇਹ ਪੁਲ ਬਣਿਆ ਹੈ, ਪੁਲ ਚਲੋ ਗੌਰਮੈਂਟ ਨੇ ਤਾਂ ਇਹਨਾਂ ਨੂੰ ਜੋ ਇਹਦੀ ਬਣਦਾ ਪੈਸਾ ਹੀ ਉਹ ਦਿੱਤਾ, ਲੇਕਿਨ ਇਹਦੇ ਵਿੱਚ ਐਕਸੀਅਨ, ਜੇਈ, ਐਸਡੀਓ ਪਲੱਸ ਠੇਕੇਦਾਰ ਇਨਵੋਲਵ ਹੈ, ਜਿਨ੍ਹਾਂ ਨੇ ਇਸ ਪੁਲ ਨੂੰ ਸਹੀ ਤਰੀਕੇ ਨਾਲ ਕੰਪਲੀਟ ਨਾ ਕੀਤਾ ਹੋਏ। ਬਿਨਾਂ ਕੰਪਲੀਟ ਤੋਂ ਆਵਾਜਾਈ ਇਹਨਾਂ ਲੋਕਾਂ ਨੇ ਸ਼ੁਰੂ ਕਰਾਤੀ, ਜਿਹਦੇ ਕਾਰਨ ਪਿੰਡ ਵਾਸੀਆਂ ਦਾ ਕੋਈ ਹਾਦਸਾ ਹੋ ਸਕਦਾ ਹੈ। ਹਾਲੇ ਕਿ ਇਸ ਨਹਿਰ ਦੇ ਵਿੱਚ ਪਾਣੀ ਵੀ ਨਹੀਂ ਆਇਆ। ਅਗਰ ਪਾਣੀ ਆਇਆ ਹੁੰਦਾ ਤੇ ਜਿਹੜੇ ਥਲਕੇ ਪਾਸੇ ਦਾ ਪਿੰਡ ਹੈ, ਪੂਰਾ ਮਹੱਲਾ ਵਾਰਡ ਨੰਬਰ 3, ਉਹ ਇੱਕ ਵੀ ਬੱਚਾ ਨਹੀਂ ਬਚ ਸਕਦਾ ਜੀ। ਬਿਨਾਂ ਪਰਲੂ ਫੇਰੇ, ਬਿਨਾਂ ਵਾਈਬ੍ਰੇਟ ਫੇਰੇ ਇਹਨਾਂ ਨੇ ਇੱਕ ਨਾ ਜੋ ਸਲੈਬ ਦਾ ਕੰਮ ਕੀਤਾ ਹੈ, ਇਹ ਬਹੁਤ ਗਲਤ ਕੰਮ ਹੈ। ਇਹ ਪ੍ਰਸ਼ਾਸਨ ਵੱਲੋਂ ਸਾਡੀ ਇਹੀ ਮੰਗ ਹੈ ਕਿ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਔਰ ਠੇਕੇਦਾਰ ਪਲੱਸ ਜੋ ਇਹਦੇ 'ਚ ਨੁਮਾਇੰਦੇ ਆ, ਉਹਦੇ 'ਤੇ ਜਲਦੀ ਜਲਦੀ ਕਾਰਵਾਈ ਕੀਤੀ, ਸਾਡੀ ਇਹੀ ਮੰਗ ਹੈ।
ਇਹ ਰਾਜਪੁਰ ਦਾ ਪੁਲ ਬਣਾਇਆ ਹਲੇ, ਇਹਨੂੰ ਚੰਦ ਦਿਨ ਹੀ ਹੋਇਆ ਹਲੇ। ਤੇ ਪੁਲ ਬਣਾ ਕੇ ਹਲੇ ਮੇਰੇ ਹਿਸਾਬ ਨਾਲ ਪੂਰਾ ਕਲੀਅਰ ਨਹੀਂ ਹੋਇਆ ਤੇ ਇਹਦੇ 'ਚ ਤੇੜ ਆ ਗਈ ਹੈ, ਕੋਈ 6 ਇੰਚ ਦਾ ਗੈਪ ਆ ਗਿਆ ਹੈ। ਤੇ ਨਲਾਇਕੀ ਹੈ ਸਰਕਾਰ ਦੇ ਨੁਮਾਇੰਦਿਆਂ ਦੀ, ਜਿਹੜੇ ਇੱਥੇ ਜੇਈ ਸਾਹਿਬ ਹੈਗੇ ਆ ਜਾਂ ਕੋਈ ਐਸਡੀਓ ਸਾਹਿਬ ਹੈਗੇ ਆ, ਉਹਨਾਂ ਦੇ ਦੇਖਣ ਅੰਦਾਜ਼ੇ ਦੇ ਵਿੱਚ ਹੀ ਇਹ ਜਿਹੜਾ ਪੁਲ ਜਿਹੜਾ ਹੈ ਇਹ ਬਣਿਆ ਹੈ ਤੇ ਹਲੇ ਕੰਪਲੀਟ ਵੀ ਨਹੀਂ ਹੋਇਆ, ਤਾਂ ਪਹਿਲਾਂ ਹੀ ਇਹਦੇ ਵਿੱਚ ਤੇੜ ਆ ਗਈ ਹੈ। ਅਸੀਂ ਮੰਗ ਕਰਨੇ ਆ ਸਰਕਾਰ ਤੋਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਕਿ ਅਗਲੇ ਟਾਈਮ ਦੇ ਵਿੱਚ ਆਉਣ 'ਚ ਕੋਈ ਅਣਗਹਿਲੀ ਨਹੀਂ ਹੋਣੀ ਚਾਹੀਦੀ। ਲੋਕਾਂ ਦੀਆਂ ਇੰਨੀਆਂ ਹਾਦਸੇ ਹੋ ਰਹੇ ਨੇ, ਬਹੁਤ ਬੁਰਾ ਹਾਲ ਆ ਬਾੜਾਂ ਨਾਲ। ਇੱਥੇ ਤੇ ਹਲੇ ਬਾੜ ਵੀ ਨਹੀਂ ਆਈ, ਨਾ ਨਹਿਰ ਚਾਲੂ ਹੋਈ, ਪਹਿਲਾਂ ਹੀ ਪੁਲ ਜਿਹੜਾ ਹੈ ਉਹ ਤੇੜ ਛੱਡ ਗਿਆ ਹੈ। ਤੇ ਇਹ ਜਿਹੜਾ ਆ, ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਾਡੀ ਮੰਗ ਹੈ ਸਾਰੇ ਲੋਕਾਂ ਦੀ।
ਮੈਂ ਚੇਤਨ ਠਾਕੁਰ, ਸਰਪੰਚ ਪਿੰਡ ਰਾਜਪੁਰਾ। ਅੱਜ ਸਾਰਾ ਪਿੰਡ ਇਕੱਠਾ ਹੋਣ ਦਾ ਮਕਸਦ ਇਹ ਹੈ ਕਿ ਜਿਹੜਾ ਡੈਮ ਪ੍ਰਸ਼ਾਸਨ ਵੱਲੋਂ ਪੁਲ ਬਣਾਇਆ ਗਿਆ ਤੇ ਉਹਦੇ ਵਿੱਚ 6 ਇੰਚ ਗੈਪ ਆ ਗਿਆ। ਹਜੇ ਕਿ ਇਹ ਪੁਲ ਚਾਲੂ ਵੀ ਨਹੀਂ ਕੀਤਾ, ਆਮ ਪਬਲਿਕ ਆਵਾਜਾਈ ਵਾਸਤੇ ਚਾਲੂ ਵੀ ਨਹੀਂ ਕੀਤਾ ਤੇ ਉਹਦੇ ਵਿੱਚ 6 ਇੰਚ ਗੈਪ ਆ ਗਿਆ। ਤੇ ਇਹਨਾਂ ਦੀ ਕਿੱਡੀ ਵੱਡੀ ਨਲਾਇਕੀ, ਇਹ ਇੱਥੇ ਹਾਦਸਾ ਦੇ ਹੋਣ ਦਾ ਇੰਤਜ਼ਾਰ ਕਰ ਰਹੇ ਨੇ। ਅਸੀਂ ਡੈਮ ਦੇ ਐਕਸੀਅਨ ਸਾਹਿਬ ਨੂੰ ਵੀ ਫੋਨ ਕੀਤਾ ਤੇ ਉਹਨਾਂ ਵਿੱਚੋਂ ਹਜੇ ਤੱਕ ਕੋਈ ਨਹੀਂ ਪਹੁੰਚਿਆ। 11:30 ਵੱਜ ਗਏ ਨੇ ਤੇ ਮੈਨੂੰ ਨਹੀਂ ਲੱਗਦਾ ਵੀ ਡੈਮ ਪ੍ਰਸ਼ਾਸਨ ਇਹ ਅੱਗੇ ਵੀ ਕੋਈ ਹੱਲ ਕਰੇਗਾ ਇਦਾਂ ਦਾ। ਇਹਨਾਂ ਦੀ ਨਲਾਇਕੀ ਔਰ ਪੁਲ ਦੀ ਹਾਲਤ ਦੇਖੋ ਤੁਸੀਂ, ਕਰੋੜਾਂ ਰੁਪਏ ਉਹਨਾਂ ਨੇ ਖਰਚਦਾ ਸਰਕਾਰ ਦਾ, ਤੇ ਹਜੇ ਪੁਲ ਸ਼ੁਰੂ ਨਹੀਂ ਹੋਇਆ ਤੇ ਪਹਿਲੇ ਹੀ ਨਕਾਰਾ ਹੋ ਗਿਆ।
ਪ੍ਰਸ਼ਾਸਨ ਦਾ ਅਜੇ ਕੁਝ ਵੀ ਨਹੀਂ ਕਹਿਣਾ, ਉਹ ਕਹਿੰਦੇ ਆ ਕੇ ਅਸੀਂ ਦੇਖਦੇ ਹਾਂ।
ਹੁਣ ਤੁਹਾਡੇ ਵੱਲੋਂ ਕੀ ਮੰਗ ਆ?
ਸਾਡੇ ਲਈ ਇਹ ਮੰਗ ਆ ਵੀ ਜਲਦੀ ਤੋਂ ਜਲਦੀ ਸਖਤ ਕਾਰਵਾਈ ਹੋਏ। ਜੇ ਨਲਾਇਕੀ ਪੁਲ ਦੇ ਮਟੀਰੀਅਲ ਵਿੱਚ ਆਂਦੀ ਤੇ ਉਹ ਸਿੱਧੀ ਸਿੱਧੀ ਜਿਹੜੇ ਠੇਕੇਦਾਰ ਨੂੰ ਦਿੱਤੇ ਆ, ਉਹਨੂੰ ਕਿਹਾ ਗਿਆ ਵੀ ਆ ਕੇ ਇਹਨੂੰ ਰਿਪੇਅਰ ਕਰ, ਚੰਗੀ ਤਰ੍ਹਾਂ ਇਹਦੀ ਰਿਪੇਅਰ ਕਰੋ।
Aone Punjabi TV ਲਈ ਵਰਨਪੁਰੀ ਦੀ ਵਿਸ਼ੇਸ਼ ਰਿਪੋਰਟ।